ਉਹ ਰੀਤੂ, ਨੀਤੂ ਕਿੱਥੇ ਗਈ ਹੈ?
ਉਹ ਤੇ ਗਈ ਵੀਰ ਜੀ, ਇੱਥੇ ਕਿਤੇ ਗਏ ਹੋਣੇ, ਸਵੇਰ ਦੇ ਨਿਕਲੇ ਆ, ਮੈਨੂੰ ਨੀ ਦੱਸ ਗਏ। ਤੁਹਾਨੂੰ ਪਤਾ ਭਾਬੀ ਕਿਹੜਾ ਮੈਨੂੰ ਦੱਸਦੀ ਮੈਂ ਕਿੱਥੇ ਚੱਲੀ ਕਿੱਥੇ ਨਹੀਂ ਚੱਲੀ। ਸਵੇਰ ਦੇ ਗਏ ਆ।
ਮੈਂ ਚਾਰ ਫੋਨ ਲਾਏ, ਚੁੱਕਣ ਡਈ ਉਹ।
ਪਤਾ ਨਹੀਂ ਮੈਨੂੰ, ਆਪਣੀ ਕਿਤੇ ਇੱਧਰ ਆਂਢ ਗੁਆਂਢ ਗਈ ਹੋਣੀ ਆ ਜਾਂ ਉਹਦੀ ਸਹੇਲੀ ਆ ਨਾ ਪ੍ਰੀਤ, ਉੱਧਰ ਗਈ ਹੋਣੀ ਆ।
ਆਹੋ।
ਮੈਨੂੰ ਤੇ ਸਵੇਰੇ ਆਰਡਰ ਦੇ ਗਈ ਸੀ ਕਿ ਭਾਂਡੇ ਮਾਂਜ ਲਈ, ਸਫਾਈ ਕਰ ਲਈ। ਮੈਂ ਤਾਂ ਸਵੇਰ ਦੀ ਕੰਮ 'ਚ ਹੀ ਲੱਗੀ ਆ। ਉਹ ਤੇ ਜਿਉਂ ਸਵੇਰ ਦੇ ਨਿਕਲੇ ਤੁਹਾਡੇ ਜਾਣ ਮਗਰੋਂ ਰੋਜ਼ ਦਾ ਕੰਮ ਉਹਨਾਂ ਦਾ, ਤੁਰ ਪੈਂਦੇ ਜਿੱਥੇ ਜੀ ਕਰਦਾ। ਉਹ ਥੋੜਾ ਕਿ ਪੁੱਛਦੀ ਆ ਜਾਂ ਦੱਸਦੀ ਆ, ਮੈਂ ਜੋ ਹੈਗੀ ਕੰਮ ਵਾਲੀ।
ਅੱਛਾ। ਜਾ ਆਵਾਜ਼ ਮਾਰ ਨੂੰ।
ਆਵਾਜ਼ ਮੈਂ ਬਾਅਦ ਚ ਮਾਰਦੀ ਵੀਰ, ਪਹਿਲਾਂ ਮੇਰੀ ਬਹਿ ਕੇ ਨਾ ਗੱਲ ਸੁਣ। ਸਵੇਰੇ ਨਿਕਲ ਜਾਣਾ ਤੂੰ ਕੰਮ ਤੇ, ਤੂੰ ਕਦੀ ਵੀ ਪੁੱਛਿਆ ਮੈਨੂੰ ਕਿ ਭੈਣ ਤੇਰੇ ਤੇ ਕੀ ਬੀਤਦੀ, ਤੇਰੀ ਭਰਜਾਈ ਤੇਰੇ ਨਾਲ ਕੀ ਕਰਦੀ ਮਗਰੋਂ?
ਹਾਂ ਦੱਸ। ਅੱਛਾ।
ਕਦੀ ਵੀ ਆਣ ਕੇ ਮੇਰੇ ਲਾਗੇ ਦੁੱਖ ਸੁੱਖ ਫੋਲਿਆ?
ਤੈਨੂੰ ਉਹਨੇ ਮਾੜਾ ਚੰਗਾ ਬੋਲਿਆ?
ਮੈਨੂੰ ਕਿਹੜਾ ਦਿਨ ਵਾ ਜਿੱਦਣ ਮਾੜਾ ਚੰਗਾ ਬੋਲਦੀ ਨਹੀਂ ਆ, ਇਹ ਪੁੱਛ ਮੈਨੂੰ। ਮੈਂ ਤੇਰੇ ਨਾਲ ਕਦੀ ਤਾਂ ਨਹੀਂ ਗੱਲ ਕੀਤੀ ਕਿ ਭਾਬੀ ਦਾ ਸੁਭਾਅ ਉਦਾਂ ਦਾ ਵਾ, ਘਰ ਕਲੇਸ਼ ਕਰੂਗੀ। ਤੇ ਕਿਹੜਾ ਦਿਨ ਵਾ ਜਿੱਦਣ ਮੇਰੇ ਨਾਲ ਉਹ ਮਾੜਾ ਚੰਗਾ ਨਹੀਂ ਬੋਲਦੀ? ਕਦੀ ਪੁੱਛਿਆ ਤੂੰ ਆਣ ਕੇ ਕਿ ਤੂੰ ਕਿੱਦਾਂ ਕਿਹੜੇ ਹਾਲਾਤਾਂ 'ਚ ਰਹਿੰਦੀ ਆ? ਸਵੇਰ ਦੀ ਗੱਲ ਸੁਣ ਲੈ, ਸਵੇਰ ਦੀ ਨਾ ਮੇਰੇ ਜੋਗੀ ਚਾਹ, ਨਾ ਮੇਰੇ ਜੋਗਾ ਫੁਲਕਾ, ਨਾ ਕੋਈ ਕੁਛ ਵੀ ਨਹੀਂ। ਸੁੱਤੀ ਹਾਂ, ਸੁੱਤੇ ਉਠਾ ਕੇ ਉੱਠ ਜਾ, ਤੇਰਾ ਭਰਾ ਚਲੇ ਗਿਆ ਕੰਮ ਤੇ, ਉੱਠ ਕੇ ਤੂੰ ਕੰਮ ਕਰ ਲਾ। ਤੁਸੀਂ ਜਿਹੜਾ ਕੰਮ ਕਰਨਾ ਕਰ ਲਓ ਤੇ ਮੇਰਾ ਕੰਮ ਤੁਸੀਂ ਰਹਿਣ ਦਿਓ। ਮੈਂ ਇੱਥੇ ਕੰਮ ਕਰਾਂਗੀ ਫੇਰ ਹੀ ਰੋਟੀ ਮਿਲੂਗੀ ਮੈਨੂੰ। ਇਹ ਮੇਰਾ ਘਰ ਨਹੀਂ ਆ, ਮੇਰੇ ਮਾਪਿਓ ਦਾ ਘਰ ਨਹੀਂ ਆ।
ਤੋ ਤੂੰ ਮੈਨੂੰ ਦੱਸ, ਤੂੰ ਆਪਣੇ ਦਿਲ ਦੀ ਗੱਲ ਕਰ ਸਾਰੀ ਹੁਣ।
ਮੈਂ ਕਦੋਂ ਕਰਾਂ, ਕਿਹੜੇ ਟਾਈਮ ਕਰਾਂ?
ਤੂੰ
ਸਵੇਰੇ ਤੁਸੀਂ ਤੁਰ ਜਾਂਦੇ, ਸ਼ਾਮਾਂ ਨੂੰ ਤੁਸੀਂ ਆ ਜਾਂਦੇ, ਆਣ ਕੇ ਭਾਬੀ ਲਾਗੇ ਬਹਿ ਜਾਂਦੇ, ਉਹਦੇ ਨਾਲ ਗੱਲਾਂ ਕਰ ਦਿੰਦੇ, ਉਹਦੀਆਂ ਸੁਣ ਲੈਂਦੇ। ਕਦੀ ਵੀ ਆਣ ਕੇ ਕਿਹਾ ਕਿ ਦੱਸ ਭੈਣ ਤੇਰੇ ਤੇ ਕੀ ਬੀਤਦੀ ਆ? ਮੈਂ ਸੌਖੀ ਆਈ ਆਪਣੇ ਘਰੋਂ, ਜਾਂ ਤਾਂ ਕਹੋ ਮੈਂ ਸੌਖੀ, ਬਹੁਤ ਸੌਖੀ ਆਈ ਪਿੱਛੋਂ।
ਉਹ ਮਨ ਮਨ
ਮੈਂ ਦਿਨ ਛੁੱਟੀਆਂ ਕੱਟਣ ਆਈ ਇੱਥੇ, ਮੈਂ ਆਪਣਾ ਐਡਾ ਕੁ ਬੱਚਾ ਛੱਡ ਕੇ ਆਈ ਉੱਥੇ, ਤੇ ਉੱਥੇ ਵੀ ਇਹੀ ਹਾਲਾਤ ਹੀ, ਇੱਥੇ ਵੀ ਇਹੀ ਹਾਲਾਤ ਨੇ।
ਹਮ,
ਤੇ ਫਿਰ ਮੈਂ ਆਪਣੇ ਘਰ ਚਲ ਜਾਂਦੀ ਹਾਂ, ਮੈਂ ਆਪਣੇ ਘਰ ਚੰਗੀ। ਮੈਂ ਛਿੱਤਰਾਂ 'ਚ ਖਾਵਾਂ, ਲੜਾਈ ਨਾ ਖਾਵਾਂ, ਦੇਣ ਮੈਨੂੰ ਰੋਟੀ ਨਾ ਦੇਣ, ਮੈਨੂੰ ਇਹ ਤਾਂ ਪਤਾ ਉਹ ਮੇਰਾ ਘਰ ਆ, ਮੈਨੂੰ ਭਰਜਾਈ ਨੇ ਗੱਲਾਂ ਤਾਂ ਨਹੀਂ ਕਰਨੀਆਂ। ਜੇ ਇੱਦਣ ਦੀ ਮੈਂ ਇੱਥੇ ਆਈ ਹਾਂ ਨਾ ਵੀਰ, ਮੇਰਾ ਜੀਣਾ ਦੁਰਭਰ ਕੀਤਾ ਵਾ ਭਾਬੀ ਨੇ। ਤੁਸੀਂ ਕਦੀ ਪੁੱਛਿਆ ਉਹਨੂੰ ਕਿ ਕੀ ਕਰਦੀ ਕਿੱਦਾਂ ਨਹੀਂ ਕਰਦੀ? ਸਵੇਰ ਦੀ ਨਿਕਲੀ ਆ ਤੁਹਾਡੇ ਜਾਣ ਮਗਰੋਂ, ਰੋਜ਼ ਦਾ ਕੰਮ ਵਾ ਇਹਦਾ। ਮੈਂ ਕਦੀ ਨਹੀਂ ਦੱਸਿਆ ਕਿ ਚੱਲ ਛੱਡ ਪਰਾਂ, ਕੋਈ ਗੱਲ ਨਹੀਂ, ਲੜਾਈ ਪਊ ਮੇਰੇ ਭਰਾ ਭਰਜਾਈ 'ਚ। ਮੈਂ ਘਰ ਜੋੜਨ ਦੇ ਵਿੱਚ ਵਾਂ, ਤੋੜਨ ਦੇ ਵਿੱਚ ਨਹੀਂ ਹੈਗੀ।
ਚੱਲ ਤੂੰ ਘਬਰਾ ਨਾ, ਮੈਂ ਤੇਰੀ ਸਾਰੀ ਗੱਲ ਸੁਣ ਲਈ ਹੈ। ਹੁਣ ਤੂੰ ਕੀ ਚਾਹੁੰਦੀ ਹੈ? ਜਾਣਾ ਚਾਹੁੰਦੀ ਹੈ? ਮੈਂ ਕਰਾਂ ਗੱਲ ਉਹਦੇ ਨਾਲ?
ਮੈਨੂੰ ਨਹੀਂ ਪਤਾ, ਜੋ ਤੁਹਾਡਾ ਫੈਸਲਾ ਵਾ ਉਹ ਕਰੋ, ਪਰ ਜੇ ਭਾਬੀ ਨੇ ਆਹੀ ਹਾਲਾਤ ਰੱਖਣੇ ਨਾ ਮੇਰੇ ਨਾਲ, ਮੈਂ ਫਿਰ ਆਪਣੇ ਘਰ ਚਲ ਜਾਣਾ ਵਾ।
ਗੱਲ ਪਤਾ ਕੀ ਹੈ ਮੈਨੂੰ ਘਰ
ਕੋਈ ਸੌਖਾ, ਮੇਰੀ ਗੱਲ ਸੁਣ ਵੀਰ, ਕੋਈ ਸੌਖਾ ਨਹੀਂ ਆਉਂਦਾ। ਕੁੜੀ ਕਦੀ ਵੀ ਸੌਖੀ ਹੋਊਗੀ ਨਾ ਆਪਣੇ ਘਰ, ਇੱਥੇ ਪੇਕੇ ਘਰ ਨਹੀਂ ਆਊਗੀ, ਆਪਣੇ ਘਰ ਹੀ ਰਾਜ।
ਮੈਂ ਤੇਰੀ ਸਾਰੀ ਗੱਲ ਸਮਝ ਗਿਆ। ਜੇ ਮੈਂ ਉਹਨੂੰ ਕੁਝ ਕਹਿਣਾ ਤੇ ਮੇਰਾ ਘਰ ਨਹੀਂ ਚੱਲਦਾ।
ਤੇ ਜੇ ਮੈਂ ਤੇਰੀ ਨਾ ਸੁਣਾ ਹੈਂ ਤੇ ਤੂੰ ਨਾਰਾਜ਼ ਹੋਣੀ ਹੈ, ਤੇ ਮੈਂ ਤੇਰੀ ਸਾਰੀ ਗੱਲ ਸਮਝ।
ਮੈਂ ਕਿਹਨੂੰ ਕਵਾਂ, ਮੇਰਾ ਵੀ ਤੇ ਤੂੰ ਹੀ ਆ ਸਭ ਕੁਛ, ਭਰਾ ਹੀ ਭੈਣਾਂ ਦਾ ਸਭ ਕੁਛ ਉਹੀ ਹੁੰਦੇ ਆ।
ਮੇਰੀ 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 ਗੱਲ ਤੂੰ ਸੁਣ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਸਹਿਮਤ ਹਾਂ, ਤੂੰ ਮੇਰੀ ਭੈਣ ਹੈ। ਤੂੰ ਦੱਸ ਵੀ ਕੀ ਚਾਹੁੰਦੀ ਹੈ, ਕਿਹੜਾ ਫੈਸਲਾ ਕਰਾਂ, ਦੱਸ।
ਮੈਂ ਚਾਹੁੰਦੀ ਆ ਕਿ ਮੈਂ ਆਪਣੇ ਸਹੁਰੇ ਚਲ ਜਾ, ਜਾਂ ਤੇ ਮੇਰਾ ਬੱਚਾ ਲਿਆ ਦੋ ਇੱਥੇ, ਮੈਂ ਆਪੇ ਵੱਖਰਾ ਕਿਤੇ ਰਹਿ ਲਾਂਗੀ, ਮਿਹਨਤ ਕਰਾਂਗੀ, ਲੋਕਾਂ ਦੇ ਘਰ ਦੇ ਭਾਂਡੇ ਤੱਕ ਮਾਂਜ ਲਾਂਗੀ, ਮੈਂ ਆਪਣਾ ਬੱਚਾ ਪਾਲ ਲਾਂਗੀ, ਪਰ ਮੈਂ ਭਰਜਾਈ ਦੇ ਤਾਨੇ ਮੈਨੇ ਨਹੀਂ ਸੁਣ ਸਕਦੀ। ਆਪਣੇ ਘਰ ਵਿੱਚ ਰਹਿ ਕੇ, ਸਾਡੇ ਮਾਂ ਪਿਓ ਦਾ ਘਰ, ਤੇ ਅੱਜ ਬਗਾਨੀਆਂ ਆਣ ਕੇ ਸਾਡੇ ਤੇ ਰਾਜ ਕਰਨ ਦੀਆਂ, ਸਾਨੂੰ ਕਹਿੰਦੀਆਂ ਤੁਸੀਂ ਕੰਮ ਕਰੋ ਫਿਰ ਰੋਟੀ ਮਿਲਣੀ।
ਮੇਰੀ ਗੱਲ ਸੁਣ, ਕੋਈ ਨਹੀਂ, ਮੈਂ ਤੇਰੇ ਘਰ ਵਾਲੇ ਨੂੰ ਫੋਨ ਲਾਉਣਾ, ਉਹਨੂੰ ਮਿਲ ਕੇ ਨਾ ਸਾਰੀ ਗੱਲਬਾਤ ਕਰਦਾ, ਉਹ ਕੀ ਕਹਿੰਦਾ।
ਆ ਉਹਨਾਂ ਨੂੰ ਸਮਝਾ ਲਓ, ਜੇ ਉਹ ਕਹਿੰਦਾ ਵਾ ਤੇ ਮੈਨੂੰ ਮੇਰੇ ਘਰ ਤੋਰ ਦਿਓ, ਮੈਂ ਐਡਾ ਦੁੱਖ ਨਹੀਂ ਬਰਦਾਸ਼ਤ ਕਰ ਸਕਦੀ।
ਤੂੰ ਘਬਰਾ ਨਾ, ਮੈਂ ਤੇਰੇ ਨਾਲ ਆ।
ਜੇ ਅੱਜ ਮੇਰਾ ਮਾਂ ਪਿਓ ਹੁੰਦਾ ਤੇ ਮੇਰੇ ਤੇ ਆਹ ਗੱਲਾਂ ਹੋਣੀਆਂ ਸੀ, ਮੇਰੇ ਨਾਲ ਏਦਾਂ ਕੁਛ ਹੋਣਾ
ਤੂੰ ਟੈਨਸ਼ਨ ਉਹ ਤੂੰ ਟੈਨਸ਼ਨ ਨਾ ਕਰ, ਕੋਈ ਗੱਲ ਨਹੀਂ, ਮੈਂ ਸਾਰੀ ਗੱਲ ਕਰਦਾ ਉਹਦੇ ਨਾਲ, ਠੀਕ ਹੈ?
ਭੈਣਾਂ ਭਰਾਵਾਂ ਦੇ ਉੱਤੇ ਬੋਝ ਹੋ ਜਾਂਦੀਆਂ ਵਾ।
ਬਾਕੀ ਭਰਜਾਈ ਦੀ ਬਾਕੀ ਭਰਜਾਈ ਦਾ ਗੱਲ ਦਾ ਗੁੱਸਾ ਨਾ ਕਰਿਆ ਕਰ, ਉਹਦਾ ਸੁਭਾਅ ਹੈ, ਠੀਕ ਹੈ? ਉਹ ਮਾੜਾ ਚੰਗਾ ਬਹੁਤ ਬੋਲਦੀ ਹੈ, ਉਹਦਾ ਸਵੇਰੇ ਚਾਰ ਵਜੇ ਉੱਠ ਕੇ ਲੱਗ ਪੈਂਦੀ ਹੈ।
ਤੁਸੀਂ ਕਦੀ ਭਰਜਾਈ ਨੂੰ ਤਾਂ ਨਹੀਂ ਸਮਝਾਇਆ? ਤੂੰ ਮੈਨੂੰ ਹੀ ਕਹੀ ਜਾਂਦੇ ਜੋ ਵੀ ਏਦਾਂ ਦੇ।
ਉਹਨੂੰ ਕੀ ਸਮਝਾਈਏ? ਕਈ ਵਾਰੀ ਤਾਂ ਅਸੀਂ ਲੜਾਈ ਪਾ ਕੇ ਵੇਖ ਲਈ ਉੱਥੇ ਘਰ, ਉਹਦਾ ਇੱਕ ਸੁਭਾਅ ਬਣ ਗਿਆ।
ਮੈਂ ਕਿਹਨੂੰ ਕਵਾਂ, ਜੇ ਤੁਸੀਂ ਵੀ ਮੇਰੀ ਨਾ ਸੁਣੋਗੇ ਤੇ ਮੈਂ ਕਿਹਨੂੰ ਕਵਾਂ? ਭਾਬੀ ਨੇ ਤੇ ਕਦੀ ਨਹੀਂ ਸੁਣੀ ਮੇਰੀ ਗੱਲ।
ਮੈਂ ਤੇਰੀ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਠੀਕ ਹੈ? ਤੂੰ ਜੋ ਕਹਿੰਦੀ ਮੈਂ ਫੈਸਲਾ ਕਰ ਦਿੰਦਾ।
ਜੇ ਧੀਆਂ ਨੂੰ ਦੁੱਖ ਨਾ ਨਾ ਮਾਰਨ ਤੇ ਧੀਆਂ ਕਦੀ ਮਾਪਿਓ ਦੇ ਘਰ ਆਣ ਕੇ ਨਾ ਬਹਿਣ।
ਤੂੰ ਘਬਰਾ ਨਾ, ਜਾਂ ਉਹਨੂੰ ਆਵਾਜ਼ ਮਾਰ, ਮੈਂ ਸਾਰਾ ਕੰਮ ਸੈੱਟ ਕਰ ਲਾਂਗਾ।
ਮੈਂ ਨੀ ਆਵਾਜ਼ ਮਾਰਨੀ, ਤੁਸੀਂ ਜਾ ਕੇ ਤੇ ਆਵਾਜ਼ ਮਾਰ ਲਓ, ਫਿਰ ਉਹਨੇ ਕਿ- ਮੇਰੇ ਦੁਆਲੇ ਹੋ ਜਾਣਾ ਕਿ ਮਗਰ ਮਗਰ ਆ ਗਈ। ਮੈਂ ਕੀ ਕਰਨ ਨੂੰ ਜਾਣਾ, ਸਾਰਾ ਕੰਮ ਮੈਂ ਘਰ ਦਾ ਕਰ ਲਿਆ ਵਾ।
ਚੱਲ ਮੈਂ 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 ਦੇਖਦਾ ਉਹਨੂੰ।
ਤੁਸੀਂ ਜਾ ਕੇ ਵੇਖ ਲਓ, ਕਿਸੇ ਦੇ ਘਰ ਵੜੀ ਹੋਣੀ ਉੱਧਰ, ਪ੍ਰੀਤ ਦੇ ਘਰ ਕਹਿੰਦੀ ਸੀ ਮੈਂ ਜਾਣਾ ਵਾ।
ਹਾਂ ਸੋਨੀ ਦੀਦੀ ਕਿੱਥੇ ਆ? ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਪ੍ਰੀਤ, ਆ ਗਈ ਆ ਤੂੰ?
ਹਾਂਜੀ ਆ ਗਈ ਆ ਗਈ। ਹੋਰ ਸੁਣਾਓ?
ਮੈਂ ਤੇ ਤੇਰੇ ਵੱਲ ਗਈ ਸੀ, ਤੂੰ ਘਰ ਹੀ ਹੈ ਨਹੀਂ ਸੀ।
ਮੈਂ ਤੇ ਬਾਜ਼ਾਰ ਗਈ ਸੀ ਕੱਪੜੇ ਲੈਣ।
ਅੱਛਾ ਅੱਛਾ, ਕਿਹੜੇ ਕੱਪੜੇ ਲੈ ਗਏ?
ਹਾਂਜੀ ਹਾਂਜੀ, ਹੋਰ ਸੁਣਾਓ ਠੀਕ ਹੋ?
ਹਾਂ ਠੀਕ ਆ।
ਕੁਛ ਨੀ, ਗੁੜੀਆ ਦੇ ਕੱਪੜੇ ਲੈ ਕੇ ਆਈ ਆ, ਵਿਆਹ ਜਾਣਾ ਸੀ।
ਅੱਛਾ।
ਹਾਂਜੀ, ਤੇ ਹੋਰ ਨਨਾਣ ਤੁਹਾਡੀ ਠੀਕ ਆ?
ਹਾਂ ਠੀਕ ਆ। ਆਹ ਵੇਖ।
ਤੇ ਕੱਢਦੀ ਕਿਉਂ ਨੀ ਤੂੰ, ਇੱਥੇ ਰੱਖੀ ਕਿਉਂ ਆ?
ਕੱਢਾਂ ਕਿੱਥੋਂ, ਇਹਦਾ ਭਰਾ ਨੀ ਨਾ ਕੱਢਦਾ, ਮੈਂ ਤੇ ਕੱਢਦੀ ਬਥੇਰੀ।
ਹੂੰ ਤੂੰ ਕਿਉਂ ਵਾਧੂ ਦੀਆਂ ਟੈਨਸ਼ਨਾਂ ਲਈਆਂ ਹੋਈਆਂ ਉਹਦੀਆਂ? ਕੱਢ ਉਹਨੂੰ ਸਹੁਰੇ, ਵਾਧੂ ਦੀਆਂ ਰੋਟੀਆਂ ਖਵਾਉਣੀ ਘਰ ਬਿਠਾ ਕੇ।
ਤੇ ਕੀ ਕੀ ਕਰਾਂ ਫਿਰ ਮੈਂ, ਭਰਾ ਨੀ ਨਾ ਉਹਦਾ ਕੱਢਦਾ ਹੈਗਾ।
ਤੇ ਘਰ ਵਾਲੇ ਨੂੰ ਲਾ ਆਪਣੇ ਮਗਰ, ਤੈਨੂੰ ਕੱਢ ਘਰੋਂ ਘਰ ਬਾਹਰ ਆਪਣੇ, ਠੀਕ ਹੈ? ਜਾਵੇ ਸਹੁਰੇ ਤੇ ਖਾਏ ਉੱਥੇ। ਤੂੰ ਵਾਧੂ ਦੀ ਟੈਨਸ਼ਨ ਪਾਈ ਹੈ ਸਿਰ ਤੇ। ਚੱਲ ਛੱਡ ਉਹਦੀ ਗੱਲ, ਕੁੜੀ ਦਾ ਸੂਟ ਵੇਖ ਸੋਹਣਾ, ਛੱਡ ਘਰ ਵਾਲੇ ਦੀਆਂ ਗੱਲਾਂ।
ਬੜਾ ਸੋਹਣਾ ਸੂਟ ਆ, ਗਰਮ ਆ ਇਹ ਪ੍ਰੀਤ ਹਨਾ?
ਹਾਂ ਗਰਮ ਹੈ।
ਕਿੰਨੇ ਕੁ ਦਾ ਆਇਆ ਆ?
ਇਹ ਆ ਗਿਆ ਪੰਦਰਾਂ ਕੁ ਸੌ ਤੱਕ ਆਇਆ।
ਅੱਛਾ ਅੱਛਾ,
ਹਾਂ
ਚੱਲ ਵਧੀਆ ਆ।
ਚੱਲ ਚੱਲ ਕੋਈ ਨਹੀਂ, ਟੈਨਸ਼ਨ ਨਾ ਲਿਆ ਕਰ ਦਿਮਾਗ ਤੇ ਜ਼ਿਆਦਾ, ਤੇ ਆਪੇ ਚੱਲ ਜੇਗੀ।
ਮੈਂ ਤੇ ਕਹਿਣ ਡਈ ਆ ਫੈਸਲਾ ਹੋਵੇ ਤੇ ਜਾਵੇਗਾ ਆਪਣੇ ਘਰ, ਮੈਂ ਤੇ ਵਾਧੂ ਟੈਨਸ਼ਨ ਲੈਂਦੀ ਰਹਿੰਦੀ ਆ ਤੇਰੀ।
ਹੂੰ, ਨਾ ਟੈਨਸ਼ਨ ਲੈ, ਬਿਮਾਰ ਪੈ ਜਾਏਂਗੀ ਤੇ ਤੈਨੂੰ ਕਿਹਨੇ ਖਵਾਣੀ ਐ? ਉਹਨੇ ਤੇ ਆਪਣੇ ਚੱਲ ਜਾਣਾ ਘਰ।
ਹੋਰ ਕੀ।
ਚੱਲ ਠੀਕ ਹੈ ਦੀਦੀ, ਮੈਂ ਚੱਲੀ ਹੁਣ ਘਰ, ਠੀਕ ਹੈ? ਫਿਰ ਬਹਿ ਕੇ ਕਰਾਂਗੇ ਗੱਲ। ਇੱਥੇ ਤੇ ਤੇਰੀ ਸੁਣਦੀ ਨਨਾਣ ਕੰਨ ਲਾ ਲਾ ਗੱਲਾਂ ਜਦੋਂ ਮਾਨੀ ਆ ਤੁਹਾਡੇ ਘਰ, ਠੀਕ ਹੈ?
ਸਹੀ ਗੱਲ ਆ।
ਹਾਂ
ਇਹ ਤੇ ਮੇਰੇ ਘਰ ਵਾਲੇ ਨੂੰ ਵੀ ਸਿਖਾਲਦੀ ਆ ਵੀ ਪ੍ਰੀਤ ਲਾਗੇ ਬਹਿ ਬਹਿ ਕੇ ਤੇ ਭਾਬੀ ਚੁਗਲੀਆਂ ਕਰਦੀ ਆ।
ਹਾਂ, ਤਾਂ ਹੀ ਤੇ ਫਿਰ। ਚੱਲ ਠੀਕ ਹੈ, ਹੁਣ ਮੈਂ ਜਾਵਾਂ ਘਰ, ਠੀਕ ਹੈ? ਤੇ ਘਰ ਆਈ ਫਿਰ ਬਹਿ ਕੇ ਕਰਾਂਗੇ ਸਾਰੀ ਗੱਲ।
ਚੰਗਾ, ਚੱਲ ਠੀਕ ਆ।
ਠੀਕ ਹੈ, ਚੱਲੀ ਮੈਂ।
ਹਾਂਜੀ, ਉਹ ਮੈਂ ਤੈਨੂੰ ਉਧਰ ਵੇਖਣ ਗਿਆ ਸੀ।
ਕਿੱਥੇ ਮੈਨੂੰ ਵੇਖਣ ਗਏ ਸੀ? ਮੈਂ ਤੇ ਘਰ ਆ। ਮੈਂ ਤੇ ਪ੍ਰੀਤ ਘਰ ਗਈ ਤੇ ਉਹ ਬਾਜ਼ਾਰ ਗਈ, ਮੁੜ ਕੇ ਮੈਂ ਉਹ ਆਂਟੀ ਘਰ ਚਲ ਗਈ।
ਉਹ ਸੋਨੂੰ ਨੂੰ ਕਹਿੰਦੀ ਪ੍ਰੀਤ ਘਰ ਗਈ, ਮੈਂ ਪ੍ਰੀਤ ਘਰ ਵੇਖ ਕੇ ਆਇਆ, ਤੂੰ ਹੈ ਨਹੀਂ ਉੱਥੇ।
ਤੇ ਪ੍ਰੀਤ ਘਰ ਹੀ ਹੈ ਨਹੀਂ ਤੇ ਮੈਂ ਉੱਥੇ ਕਿੱਥੇ ਹੋਣਾ ਸੀ? ਉਦੋਂ ਦੀ ਮੈਂ ਆ ਗਈ ਆ, ਤੁਸੀਂ ਮੈਨੂੰ ਘਰ ਘਰ ਲੱਭਣ ਜਾਣ ਡੇ ਸੀ।
ਮੈਂ ਸਵੇਰ ਦੀ ਘਰੋਂ ਗਈ ਹੈ।
ਸਵੇਰ ਦੀ? ਕੌਣ ਕਹਿੰਦਾ ਤੈਨੂੰ? ਸਿਖਾ ਤਾ ਤੁਹਾਨੂੰ ਦੀਦੀ ਨੇ, ਸਿਖਾਤਾ ਦੀਦੀ ਨੇ।
ਜਦੋਂ ਤੇਰੇ ਕੋਲ ਗੱਲ ਕਰੀਏ ਨਾ, ਤੂੰ ਉਹਦਾ ਨਾਂ ਲਾ ਦੇਣੀ ਬੜਾ ਬੜਾ, ਇਹਨੇ ਤਾਂ ਸਿਖਾਤਾ ਤੈਨੂੰ। ਉਹਨੇ ਕੀ ਸਿਖਾਉਣਾ ਮੈਨੂੰ ਦੱਸ ਪਹਿਲਾਂ।
ਤੇ ਉਹਨੇ ਹੀ ਦੱਸਿਆ ਹੋਣਾ ਆ ਵੀ ਗਈ ਆ ਘਰੋਂ।
ਉਹਨੇ ਕੋਈ ਗੱਲ ਨਹੀਂ ਕੀਤੀ। ਹੁਣ ਸਿਰਫ ਪੁੱਛਿਆ ਮੈਂ ਕਿੱਥੇ ਆ, ਕਹਿੰਦੀ ਉਹ ਪ੍ਰੀਤ ਘਰ ਗਈ ਹੈ। ਉਹਨੇ ਫਾਲਤੂ ਗੱਲ ਕੋਈ ਨਹੀਂ ਕੀਤੀ ਤੇਰੇ ਖਿਲਾਫ।
ਮੈਨੂੰ ਪਤਾ ਨਹੀਂ ਕਰਦੀ ਗੱਲ, ਬਥੇਰੀਆਂ ਚੁਗਲੀਆਂ ਕਰਦੀ ਆ।
ਤੂੰ ਉਹਦੇ ਦੁਆਲੇ ਹੋਈ ਨਹੀਂ ਹੈ।
ਹੋਣਾ ਨਹੀਂ ਆ। ਨਾਲੇ ਆਪਣੀ ਭੈਣ ਦਾ ਫੈਸਲਾ ਕਰੋ, ਉਹਨੂੰ ਭੇਜੋ।
ਉਹ ਮੈਂ ਆਪੇ ਕਰ ਲਾਂਗਾ, ਠੀਕ ਹੈ? ਤੈਨੂੰ ਟੈਨਸ਼ਨ ਨਹੀਂ ਹੋਣੀ ਚਾਹੀਦੀ।
ਕਿਉਂ ਨਹੀਂ ਹੋਣੀ ਚਾਹੀਦੀ ਟੈਨਸ਼ਨ? ਟੈਨਸ਼ਨ ਤੇ ਉਹਨੇ ਮੈਨੂੰ ਪਾਈ ਆ ਬਥੇਰੀ ਇੱਥੇ।
ਤੂੰ ਲੜਾਈ ਪਾ ਕੇ ਟਾਈਮ ਨਾਲ ਬਹਿ ਜਾ ਕਰ, ਉਹ ਆਪਣੇ ਘਰ ਰਹਿਣ ਡਈ ਆ, ਉਹ ਉਹ ਬਗਾਨੇ ਘਰ ਨਹੀਂ ਰਹਿਣ ਡਈ।
ਆਪਣੇ ਘਰ ਰਹਿਣ ਦੀ।
ਹੁਣ ਤੂੰ ਫੋਨ ਚਲਾਈ ਜਾਏਂਗੀ, ਮੇਰੀ ਗੱਲ ਸੁਣੇਗੀ ਕਿ ਨਹੀਂ?
ਕਿਹੜੀ ਗੱਲ?
ਇੱਧਰ ਲੱਗ ਗਿਆ ਤੈਨੂੰ ਗੱਲ ਸੁਣ ਕੇ। ਉਹ ਘਰ ਦੀ ਸਲਾਹ ਵੀ ਕਰ ਲਿਆ ਕਰੋ।
ਹੁਣ ਕਿਹੜੀ ਦੱਸਣੀ ਮੈਨੂੰ ਗੱਲ?
ਮੇਰੀ ਗੱਲ ਸੁਣ, ਜੇ ਤੂੰ ਸੋਨੂੰ ਨਾਲ ਲੜੇਂਗੀ ਨਾ ਤਾਂ ਬਰਾਬਰ ਦੀ ਭਾਈਵਾਲ ਆ, ਠੀਕ ਹੈ?
ਅੱਛਾ, ਫੇਰ ਕੀ ਕਰਾਂ?
ਜਿੰਨਾ ਤੇਰਾ ਹੱਕ ਬਣਦਾ ਨਾ, ਓਨਾ ਉਹਦਾ ਬਣਦਾ ਵਾ। ਤੇ ਸੁਲ੍ਹਾ ਸਫਾਈ ਨਾਲ ਉਹਦੇ ਘਰ ਨਾਲ ਰਾਜੀਨਾਮਾ ਕਰਾ ਦੀ ਉਹਦਾ।
ਤੇ ਕਰਾਓ, ਮੈਂ ਤੇ ਕਹਿੰਨੀ ਆ ਵੀ ਉਹ ਜਾਵੇ ਆਪਣੇ ਸਹੁਰੇ।
ਤੇ ਤੂੰ ਤਾਂ ਲੜਾਈ ਪਾਈ ਰੱਖਣੀ ਚੌਵੀ ਘੰਟੇ। ਉਹ ਤੂੰ ਚਾਹੀਦੀ ਸਲਾਹ ਕਰਿਆ ਕਰ, ਕੋਈ ਮਸ਼ਵਰਾ ਕਰਿਆ ਕਰ। ਤੂੰ ਤਾਂ ਲੜਾਈ ਪਾੜਦੀ ਆ।
ਤੇ ਜਦੋਂ ਇੱਥੇ ਸੁੱਤੀ ਰਹਿੰਦੀ ਆ ਤੇਰਾਂ ਵਜੇ ਤੱਕ ਤੇ ਮੈਂ ਲੜਾਈ ਨਹੀਂ ਪਾਉਣੀ?
ਤੂੰ ਕਿਹੜਾ ਸਵੇਰ ਦਾ ਕੰਮ ਕੀਤਾ? ਦੋ ਤੂੰ ਰੋਟੀਆਂ ਲਾ ਕੇ ਨਿਕਲ ਗਈਆਂ, ਹੁਣ ਤੂੰ ਆਈ ਹੈ।
ਸਾਰਾ ਕੰਮ ਉਹ ਕਰਦੀ ਆ, ਕਹਿ ਤਾਂ ਹੁਣ ਉਹਨੂੰ।
ਮੈਂ ਜਦੋਂ ਆਇਆ ਨਾ, ਉਹ ਸਾਰੀ ਸਫਾਈ ਕਰਨ ਦੀ ਕਰਦੀ।
ਤੇ ਜਦੋਂ ਮੈਂ ਕਰਦੀ ਆ, ਮੇਰਾ ਕੋਈ ਨਾਂ ਨਹੀਂ ਆ।
ਚੱਲ ਤੂੰ ਕਰਦੀ ਹੈ ਨਾ, ਤੂੰ ਹੁਣ ਲੜਾਈ ਨਾ ਪਾ। ਹੁਣ ਮੁੱਦਾ ਇਹ ਬਣਾਈਏ ਕਿ ਸਲਾਹ ਮਸ਼ਵਰਾ ਕਰਕੇ ਤੈਨੂੰ ਤੋਰੀਏ।
ਤੋਰ ਦੋ, ਮੈਂ ਤੇ ਕਹਿੰਨੀ ਆ ਕਦੋਂ ਕਿਤੇ ਗਲੋਂ ਲੱਥੇਗੀ।
ਇਹ ਸਾੜ ਛੱਡ ਦੇ।
ਚੱਲ ਠੀਕ ਆ, ਕਰੋ ਕਰੋ ਫੈਸਲਾ।
ਫੈਸਲਾ ਮੈਂ ਉਹਨੂੰ ਫੋਨ ਲਾਇਆ ਸੀ ਅੱਗੇ ਸੋਨੂੰ ਦੇ ਘਰ ਵਾਲੇ ਨੂੰ, ਤੇ ਉਹ ਕਹਿੰਦਾ ਭਾਜੀ ਮੈਂ ਥੋੜ੍ਹਾ ਬਾਹਰ ਆ, ਤੁਹਾਨੂੰ ਕਰਦਾ ਦਸ ਮਿੰਟ ਤੱਕ।
ਹੂੰ।
ਉਹਦਾ ਫੋਨ ਮੈਨੂੰ ਆ ਜਾਣਾ, ਠੀਕ ਹੈ?
ਤੇ ਮੁੰਡਾ ਨਹੀਂ ਮਾੜਾ, ਤੇ ਮੈਂ ਸਾਰੀ ਗੱਲਬਾਤ ਕਰਕੇ ਨਾ ਉਹਨੂੰ ਘਰ ਬੁਲਾ ਕੇ ਤੇ ਅਸੀਂ ਇਹਨੂੰ ਸੋਨੂੰ ਤੋਰੀਏ।
ਤੇ ਮੈਂ ਤੇ ਕਹਿੰਦੀ ਜਾਵੇ, ਮੈਂ ਤੇ ਤਾਂ ਕਹਿੰਦੀ ਆ ਦੀਦੀ ਆਪਣੇ ਘਰ ਜਾਵੇ, ਤਾਂ ਉਹਨੂੰ ਮੈਂ ਤੰਗ ਪਰੇਸ਼ਾਨ ਕਰਦੀ ਆ ਵੀ ਆਪਣੇ ਬੱਚੇ ਦੇ ਨਾਲ ਰਵੇ ਜਾ ਕੇ। ਮੈਂ ਨਹੀਂ ਚਾਹੁੰਦੀ ਕਿ ਉਹ ਆਪਣੇ ਬੱਚੇ ਤੋਂ ਦੂਰ ਰਵੇ।
ਉਹ ਸੌਖੀ ਹੈ? ਨਹੀਂ, ਉਹ ਇੱਥੇ ਸੌਖੀ ਹੈ? ਜਦੋਂ ਧੀ ਪੁੱਤ ਵਿਆਹ ਦੀ ਹੈ ਨਾ, ਉਹ ਆਪਣੇ ਘਰ ਹੀ ਚੰਗਾ ਲੱਗਦਾ ਵਾ। ਠੀਕ ਹੈ।
ਚਲ ਠੀਕ ਆ, ਉਹਨੂੰ ਕਹੋ ਉਹਦੇ ਨਾਲ ਗੱਲ ਕਰੋ ਤੇ ਦੀਦੀ ਨੂੰ ਵਿਚਾਰੀ ਨੂੰ ਭੇਜੋ ਉੱਥੇ।
ਮੈਂ ਕਰਦਾ ਗੱਲ ਸੋਨੂੰ ਨੂੰ, ਮੈਂ ਦੱਸ ਦਿੰਦਾ ਸਾਰੀ ਗੱਲ, ਠੀਕ ਹੈ। ਉਹ ਵੀ ਆਪਣੀ ਤਿਆਰੀ ਕਰ ਲੇਗੀ ਜਿਸ ਨੂੰ ਕਰਨੀ ਹੈ। ਹਾਂ ਸੋਨੂੰ, ਉਹ ਸੋਨੂੰ, ਸੋਨੂੰ ਭਾਂਡੇ ਮਾਂਜਣੀ ਹੈ?
ਹਾਂਜੀ ਵੀਰ ਜੀ।
ਮੇਰੀ ਗੱਲ ਸੁਣ, ਭਾਬੀ ਤੇਨੇ ਮੇਰੀ ਗੱਲ ਸਾਰੀ ਹੋ ਗਈ ਹੈ।
ਹਾਂਜੀ।
ਠੀਕ ਹੈ, ਤੇ ਮੈਂ ਤੇਰੇ ਘਰ ਵਾਲੇ ਨੂੰ ਫੋਨ ਵੀ ਲਾਇਆ ਸੀ।
ਉਹ ਕੀ ਕਹਿੰਦੇ?
ਉਹ ਕਹਿੰਦੇ ਮੈਂ ਦਸ ਮਿੰਟ ਤੱਕ ਭਾਜੀ ਫੋਨ ਕਰਦਾ ਵਾਂ।
ਠੀਕ ਜੀ।
ਉਹਦਾ ਮੈਨੂੰ ਫੋਨ ਆ ਜਾਣਾ ਵਾ।
ਠੀਕ ਜੀ।
ਤੇ ਭਾਬੀ ਤੇਰੀ ਸਾਰੀ ਗੱਲ ਹੋ ਗਈ ਮੇਰੀ, ਤੇ ਚੱਲ ਤੂੰ ਭਾਬੀ ਨੂੰ ਮਿਲਾ ਕੇ ਆ ਜਾ।
ਭਾਬੀ ਬੜਾ ਬੋਲਦੇ, ਮੈਂ ਭਾਂਡੇ ਸਾਫ਼ ਕਰਕੇ ਫਿਰ
ਮੇਰੀ ਗੱਲ ਸੁਣ, ਤੂੰ ਭਾਂਡੇ ਸਾਫ਼ ਕਰਨਾ ਬਾਅਦ ਚ ਇਧਰ ਆ, ਕੋਈ ਨਹੀਂ, ਸਾਰੀ ਗੱਲ ਹੋ ਗਈ, ਆ ਜਾ। ਚਲਾ, ਜੇ ਕੋਈ ਮਾੜਾ ਬੋਲਦੀ ਆ ਤੈਨੂੰ, ਤੇਰੇ ਭਲੇ ਵਾਸਤੇ ਬੋਲਦੀ ਆ। ਕੋਈ ਗੱਲ ਨੀ, ਤੇਰੀ ਭਾਬੀ ਵੱਡੀ ਮੇਰੇ ਨੂੰ ਮੈਂ ਇੱਥੇ।
ਯਾਰ ਭਾਬੀ ਮੈਂ ਛੋਟੀ, ਮੈਨੂੰ ਮਾਫ ਕਰ ਦਿਓ ਤੁਸੀਂ।
ਦੀਦੀ, ਮੈਂ ਤੁਹਾਡੇ ਨਾਲ ਪਤਾ ਕਿਉਂ ਇਦਾਂ ਦਾ ਵਿਆਹ ਕਰਦੀ? ਮੈਂ ਕਿਹਾ ਸੀ ਤੁਸੀਂ ਤੰਗ ਹੋ ਕੇ ਨਾ ਆਪਣੇ ਸਹੁਰੇ ਜਾਓਗੇ ਤੇ ਆਪਣੇ ਬੱਚੇ ਕੋਲ ਰਹੋਗੇ। ਮੈਂ ਤੁਹਾਡਾ ਮਾੜਾ ਨਹੀਂ ਸੋਚਦੀ, ਮੈਂ ਤੁਹਾਨੂੰ ਓਨਾ ਹੀ ਪਿਆਰ ਕਰਦੀ ਆ ਜਿੰਨਾ ਪਹਿਲੇ ਕਰਦੀ ਸੀ।
ਪਰ ਭਾਬੀ ਮੈਨੂੰ ਇਹ ਮਹਿਸੂਸ ਹੁੰਦਾ ਸੀ ਕਿ ਤੁਸੀਂ ਮੈਨੂੰ ਇੱਥੋਂ ਘਰੋਂ ਕੱਢਣਾ ਚਾਹੁੰਦੇ ਹੋ ਤਾਂ ਕਰਕੇ।
ਨਹੀਂ ਨਹੀਂ ਦੀਦੀ, ਮੈਂ ਘਰੋਂ ਕੱਢਣਾ ਨਹੀਂ ਚਾਹੁੰਦੀ। ਮੈਂ ਚਾਹੁੰਦੀ ਸੀ ਕਿ ਤੁਸੀਂ ਆਪਣੇ ਸਹੁਰੇ ਜਾ ਕੇ ਰਹੋ, ਜਿੱਦਾਂ ਮੈਂ ਰਹਿਣ ਡਈ ਨਾ ਆਪਣੇ ਘਰ 'ਚ, ਉਦਾਂ ਹੀ ਤੁਸੀਂ ਰਹੋ ਜਾ ਕੇ।
ਪਰ ਜੋ ਕੁਛ ਤੁਸੀਂ ਮੇਰੇ ਨਾਲ ਕੀਤਾ, ਮੇਰੀ ਨਜ਼ਰ 'ਚ ਤੇ ਬੁਰਾ ਬਣ ਗਏ ਨਾ ਤੁਸੀਂ।
ਦੀਦੀ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡਾ ਦਿਲ ਦਿਖਾਇਆ ਆ।
ਨਹੀਂ ਭਾਬੀ, ਮਾਫੀ ਨਾ ਮੰਗੋ, ਤੁਸੀਂ ਮੇਰੇ ਮਾਵਾਂ ਬਰੋਬਰ ਜੀ। ਤੁਸੀਂ ਕਿਉਂ ਮੇਰੇ ਕੋਲ ਮਾਫੀ ਮੰਗਣੀ, ਮੈਂ ਛੋਟੀ ਆ। ਮੈਨੂੰ ਵੀ ਮਾਫ ਕਰ ਦਿਓ ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਹੋਈ ਤੇ।
ਨਹੀਂ ਨਹੀਂ ਦੀਦੀ, ਕੋਈ ਗੱਲ ਨਹੀਂ। ਹੁਣ ਤੁਸੀਂ ਏਦਾਂ ਕਰੋ, ਛੇਤੀ ਦੀਦੀ ਦੇ ਨਾ ਘਰ ਵਾਲੇ ਨਾਲ ਗੱਲ ਕਰੋ ਤੇ ਦੀਦੀ ਨੂੰ ਨਾ ਉਹਦੇ ਘਰ ਭੇਜੋ।
ਚਲੋ ਕੋਈ ਨੀ ਹੁਣ। ਹਾਂ। ਮੈਂ ਕਿਹਾ ਉਹਨੂੰ ਫੋਨ ਕੀਤਾ, ਉਹਨੇ ਆ ਜਾਣਾ ਦਸ ਪੰਦਰਾਂ ਮਿੰਟ ਦਾ ਫੋਨ ਆ ਗਿਆ, ਮੈਨੂੰ ਘਰੇ ਬੁਲਾ ਲੈਣਾ ਇੱਥੇ।
ਠੀਕ ਆ।
ਇੱਥੇ ਬੁਲਾ ਕੇ ਸਾਰੀ ਗੱਲ ਕਰਕੇ ਤੈਨੂੰ ਭੇਜ ਦਿੰਦੇ ਆ।
ਹਾਂ, ਤੇ ਦੀਦੀ ਵੀ ਨਾ ਖੁਸ਼ੀ ਖੁਸ਼ੀ ਆਪਣੇ ਘਰ
ਠੀਕ ਹੈ, ਤੂੰ ਖੁਸ਼ ਹੁਣ?
ਹਾਂਜੀ ਹਾਂਜੀ ਮੈਂ ਠੀਕ ਹਾਂ।
ਰਵੇ।
ਚਲੋ ਠੀਕ ਹੈ, ਫਿਰ ਬਣਾਓ ਚਾਹ ਪਾਣੀ, ਫਿਰ ਰੋਟੀ ਪਾਣੀ ਖਾਈਏ।
ਠੀਕ ਆ।
ਭਾਬੀ ਤੁਸੀਂ ਭਾਂਡੇ ਸਾਫ਼ ਕਰੋਗੇ ਹੁਣ?
ਆ ਉਠੋ। ਆਹੋ।
ਕੋਈ ਗੱਲ ਨਹੀਂ, ਮੈਂ ਹੀ ਕਰੂੰਗੀ ਭਾਂਡੇ ਸਾਫ਼।
ਆਹ, ਕਰੋ ਕਰੋ।
ਚੱਲ ਸਾਰਾ ਕੰਮ ਤੂੰ ਕਰਨਾ ਹੁਣ, ਠੀਕ ਹੈ। ਹਾਂ ਚਲੋ
ਠੀਕ ਆ।
ਮੈਂ ਹੁਣ ਜਿੰਨੇ ਦਿਨ ਰਹਿਣਾ, ਮੈਂ ਬੈੱਡ ਤੇ ਬਹਿ ਕੇ ਰੋਟੀ ਖਾਣੀ ਜੀ।
ਠੀਕ ਆ।
ਠੀਕ ਹੈ ਭਾਬੀ, ਆ ਜਾਓ ਦੋਨੋਂ ਕੰਮ ਕਰੀਏ।
ਬਣ ਗਿਆ, ਆ ਜਾ ਆ ਜਾ, ਆ ਜਾ।